ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਠਾਈ ਫਰਵਰੀ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ, ਕਿ ਅਠਾਈ ਫਰਵਰੀ ਨੂੰ ਵੀਰੋ ਰਾਤ ਦਾ ਜੋ ਮੌਸਮ ਪੰਜਾਬ ਦਾ ਉਹ ਕਿਵੇਂ ਦਾ ਰਹੇਗਾ। ਸਾਰੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਸੋ ਵੀਰੋ, ਅੱਜ ਅਠਾਈ ਫਰਵਰੀ ਨੂੰ ਪੰਜਾਬ ਦਾ ਜੋ ਮੌਸਮ ਹੈ, ਜੋ ਇੱਕ ਵੀਰੋ ਤਕੜੀ ਸ਼੍ਰੇਣੀ ਦਾ ਸਿਸਟਮ ਸੀ, ਜਿਹਨੇ ਪੰਜਾਬ ਦੇ ਤਕਰੀਬਨ ਮਾਝੇ ਦੁਆਬੇ ਦੇ ਖੇਤਰਾਂ ਨੂੰ ਜ਼ਿਆਦਾ ਤੇ ਵੀਰੋ ਜੋ ਦੱਖਣੀ ਤੇ ਪੂਰਬੀ ਭਾਗ ਨੇ ਇਹਨਾਂ ਭਾਗਾਂ ਨੂੰ ਘੱਟ ਪ੍ਰਭਾਵਿਤ ਕੀਤਾ। ਹਲਕੀ ਫੁਲਕੀ ਬਰਸਾਤ ਸਾਰੇ ਹੀ ਪੰਜਾਬ ਦੇ ਵਿੱਚ ਹੋਈ ਹੈ। ਤੇਜ਼ ਹਵਾ, ਪੂਰਬੀ ਹਵਾਵਾਂ ਚੱਲਦੀਆਂ ਰਹੀਆਂ ਨੇ ਵੀਰੋ। ਹਲਕੀ ਕਿਣਮਿਣ ਤੇ ਬਰਸਾਤ ਦੇ ਅਸਾਰ ਆਪਾਂ ਨੂੰ ਦੇਖਣ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਮਿਲੇ ਨੇ। ਕੁਝ ਖੇਤਰ ਨੇ ਦਸ ਵੀਹ ਪਰਸੈਂਟ ਜੋ ਬਰਸਾਤ ਤੋਂ ਵਾਂਝੇ ਰਹੇ ਨੇ, ਛੋਟੀ ਮੋਟੀ ਕਿਣਮਿਣ ਤੱਕ ਸੀਮਿਤ ਰਹੇ ਨੇ ਤੇ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਵੀਰੋ ਚੰਗੀ ਬਰਸਾਤ ਹੋਈ ਹੈ। ਇਹ ਸਿਸਟਮ ਵੀਰੋ ਅੱਗੇ ਗੁਜ਼ਰ ਚੁੱਕਿਆ ਹੋਣਾ, ਥੋੜ੍ਹਾ ਮੋਟਾ ਪ੍ਰਭਾਵ ਬੱਦਲਵਾਈ ਦੇ ਰੂਪ ਦੇ ਵਿੱਚ ਰਾਤ ਨੂੰ ਕੁਛ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਪਰ ਸਵੇਰ ਦੇ ਸਮੇਂ ਵੀਰੋ ਮੌਸਮ ਸਾਫ਼ ਤੇ ਸਵੇਰ ਦੇ ਸਮੇਂ ਧੁੰਦ ਪੈਣ ਦੀ ਸੰਭਾਵਨਾ ਵੀਰੋ ਬਣੀ ਹੋਈ ਹੈ, ਜੋ ਕਿ ਪੰਜਾਬ ਦੇ ਤਕਰੀਬਨ ਸੱਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਸਵੇਰ ਦੇ ਸਮੇਂ ਹੋਵੇਗੀ। ਤੇ ਵੀਰੋ ਤਕਰੀਬਨ ਘੰਟੇ ਦੋ ਘੰਟਿਆਂ ਬਾਅਦ ਤਕਰੀਬਨ ਦਸ ਗਿਆਰਾਂ ਵਜੇ ਦੇ ਆਸ-ਪਾਸ ਧੁੱਪ ਨਿਕਲੀ। ਕੱਲ੍ਹ ਨੂੰ ਚੰਗੀ ਧੁੱਪ ਲੱਗਣ ਦੀ ਦਿਨ ਦੇ ਸਮੇਂ ਉਮੀਦ ਬਣੀ ਹੋਈ ਹੈ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ, ਜੋ ਬੱਦਲੀ ਬੱਦਲੀ ਅੰਸ਼ ਬਚੇ ਨੇ ਨਿੱਕੇ ਮੋਟੇ, ਉਹ ਆਵਾਜਾਈ ਕਰਨਗੇ, ਪਰ ਵੀਰੋ ਬਰਸਾਤ ਦੇ ਕੋਈ ਅਸਾਰ ਰਾਤ ਦੇ ਸਮੇਂ ਜਾਂ ਕੱਲ੍ਹ ਤੋਂ ਬਾਅਦ ਵੀਰੋ ਮੌਸਮ ਦੇ ਵਿੱਚ ਕੋਈ ਬਦਲਾਅ ਨਹੀਂ ਦੇਖਣ ਨੂੰ ਮਿਲੇਗਾ। ਤਕਰੀਬਨ ਪੰਜਾਬ ਦਾ ਮੌਸਮ ਆਪਾਂ ਨੂੰ ਸਦਾ ਸੁਧਰਦਾ ਦੇਖਣ ਨੂੰ ਮਿਲੇਗਾ, ਚੰਗਾ ਧੁੱਪ ਵਾਲਾ ਸਾਫ਼ ਮੌਸਮ ਦੇਖਣ ਨੂੰ ਮਿਲੇਗਾ। ਰਾਤ ਦੇ ਟੈਂਪਰੇਚਰ ਵੀਰੋ ਤਕਰੀਬਨ ਬਾਰਾਂ ਤੇਰਾਂ ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਕੱਲ੍ਹ ਨੂੰ ਦਿਨ ਦੇ ਟੈਂਪਰੇਚਰ ਬਾਈ ਤੇਈ ਤੋਂ ਵੱਧ ਤੋਂ ਵੱਧ ਚੌਵੀ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਫਿਰ ਆਉਂਦੇ ਦਿਨਾਂ ਦੇ ਵਿੱਚ ਵੀਰੋ ਇੱਕ ਇੱਕ ਡਿਗਰੀ ਕਰਕੇ ਟੈਂਪਰੇਚਰ ਵਧਣੇ ਸ਼ੁਰੂ ਹੋਣਗੇ, ਜੋ ਹਫ਼ਤੇ ਕੁ ਤੱਕ ਤਕਰੀਬਨ ਛੱਬੀ ਸਤਾਈ ਡਿਗਰੀ ਤੱਕ ਦਿਨ ਦੇ ਟੈਂਪਰੇਚਰ ਪਹੁੰਚ ਜਾਣਗੇ। ਬਾਕੀ ਵੀਰੋ ਸਵੇਰ ਦੀ ਵੀਡੀਓ 'ਚ ਆਪਾਂ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਸਾਰੇ ਵੀਰ ਚੈਨਲ ਨਾਲ ਬਣੇ ਰਹੋ ਜੀ। ਬਹੁਤ ਬਹੁਤ ਧੰਨਵਾਦ।